Anuja Sharma ji, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, ਬਹੁਤ-ਬਹੁਤ ਸ਼ੁਕਰੀਆ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਮਿਊਨਿਸਪਲ ਕੌਂਸਲ ਚੋਣਾਂ ਕਰਵਾਉਣ ਦੇ ਮਾਮਲੇ 'ਚ ਹਾਈ ਕੋਰਟ 'ਚ ਸਰਕਾਰ ਦਾ ਕੀ ਜਵਾਬ ਦਾਖਲ ਕੀਤਾ, ਸਰਕਾਰ ਨੇ ਕੀ ਕਿਹਾ ਇਸ ਦੇ ਵਿੱਚ?
ਇਸ ਦੇ ਉੱਤੇ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਹੈ ਉਹ ਬਹਿਸ ਚੱਲ ਰਹੀ ਹੈ ਔਰ ਇੱਕ ਜਿਹੜੀ ਹੈ ਪਟੀਸ਼ਨ ਵੀ ਪਾਈ ਗਈ ਸੀ, ਜਿਸ ਦੇ ਉੱਤੇ ਕਿਹਾ ਗਿਆ ਸੀਗਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਮੌਜੂਦ ਹੈ, ਉਹ ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਕਰਾਉਣ ਦੇ ਵਿੱਚ ਜਾਣ ਬੂਝ ਕੇ ਜਿਹੜੀ ਹੈ ਉਹ ਦੇਰੀ ਕਰਵਾ ਰਹੀ ਹੈ। ਇਸ ਦੇ ਉੱਤੇ ਜਿਹੜਾ ਉਹ ਹਾਈ ਕੋਰਟ ਦੇ ਵੱਲੋਂ ਦੋ ਹਫ਼ਤੇ ਦਾ ਸਮਾਂ ਦਿੱਤਾ ਗਿਆ ਸੀ ਪੰਜਾਬ ਸਰਕਾਰ ਨੂੰ ਔਰ ਅੱਜ ਪੰਜਾਬ ਸਰਕਾਰ ਦੇ ਵੱਲੋਂ ਆਪਣਾ ਜਵਾਬ ਦਾਖਲ ਕਰ ਦਿੱਤਾ ਗਿਆ, ਕਿਉਂਕਿ ਇਸ ਤੋਂ ਪਹਿਲਾਂ ਜਿਸ ਵਕਤ ਦੋ ਹਫ਼ਤੇ ਦਾ ਸਮਾਂ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਸੁਪਰੀਮ ਕੋਰਟ ਦਾ ਰੁਖ ਕੀਤਾ ਸੀ ਪੰਜਾਬ ਸਰਕਾਰ ਨੇ ਔਰ ਉੱਥੇ ਜਾ ਕੇ ਉਹਨਾਂ ਨੇ ਆਪਣੇ ਜਿਹੜੇ ਪੂਰੇ ਤੱਥ ਪੇਸ਼ ਕੀਤੇ, ਉੱਥੇ ਜਾ ਕੇ ਉਹਨਾਂ ਨੇ ਆਪਣੇ ਸਾਰੀਆਂ ਗੱਲਾਂ ਜਿਹੜੀਆਂ ਨੇ ਮੂਹਰੇ ਰੱਖੀਆਂ ਕੋਰਟ ਦੇ ਔਰ ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵੱਲੋਂ ਅੱਠ ਹਫ਼ਤੇ ਦਾ ਸਮਾਂ ਦਿੱਤਾ ਗਿਆ ਸੀ ਪੰਜਾਬ ਸਰਕਾਰ ਨੂੰ। ਹੁਣ ਜਿਹੜਾ ਅੱਜ ਦੇ ਦਿਨ ਉਸ ਪਟੀਸ਼ਨ ਦਾ ਹਵਾਲਾ ਦਿੰਦੇ ਹੋਏ, ਸੁਪਰੀਮ ਕੋਰਟ ਦੇ ਅੱਠ ਹਫ਼ਤਿਆਂ ਦਾ ਸਮੇਂ ਦਾ ਪਟੀਸ਼ਨ ਦਿੰਦੇ ਹੋਏ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜਿਹੜੀ ਹੈ ਆਪਣੀ ਅਪੀਲ ਔਰ ਆਪਣਾ ਸਪਸ਼ਟੀਕਰਨ ਸਾਹਮਣੇ ਰੱਖਿਆ ਤੇ ਉਸ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਜਿਹੜਾ ਇਹ ਪੂਰਾ ਕੇਸ ਜਿਹੜਾ ਖਤਮ ਕਰ ਦਿੱਤਾ ਗਿਆ, ਬੰਦ ਕਰ ਦਿੱਤਾ ਗਿਆ। ਲੇਕਿਨ ਹੁਣ ਪੱਚੀ ਨਵੰਬਰ ਨੂੰ ਜਿਹੜਾ ਉਹ ਪੰਜਾਬ ਸਰਕਾਰ ਨਗਰ ਨਗਰ ਨਿਗਮ ਦੀਆਂ ਚੋਣਾਂ ਦਾ ਜਿਹੜਾ ਉਹ ਐਲਾਨ ਕਰ ਸਕਦੀ ਹੈ, ਯਾਨੀ ਕਿ ਜਾਂ ਤਾਂ ਪੱਚੀ ਨਵੰਬਰ ਨੂੰ ਕਰ ਦੇਗੀ ਜਾਂ ਉਸ ਤੋਂ ਪਹਿਲਾਂ ਜਿਹੜਾ ਹੈ ਹੁਣ ਚੋਣਾਂ ਦੀ ਤਰੀਕ ਦਾ ਐਲਾਨ ਹੋ ਜਾਏਗਾ।
ਬਾਕੀ ਜਿਹੜਾ ਖਣਿਜ ਮੰਤਰੀ ਨੇ ਬਰਿੰਦਰ ਕੁਮਾਰ ਗੋਇਲ, ਉਹਨਾਂ ਨੇ ਕੀ ਕਾਰਵਾਈ ਕੀਤੀ ਹੈ ਜੀ ਹੁਣ? ਉਹਦੇ ਬੜੇ ਚਰਚੇ ਆ।
ਬਿਲਕੁਲ, ਦੇਖੋ ਥਿੰਦ ਸਾਹਿਬ, ਲਗਾਤਾਰ ਕੋਸ਼ਿਸ਼ਾਂ ਇਹ ਕੀਤੀਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਇਲੀਗਲ ਮਾਈਨਿੰਗ ਖਤਮ ਹੋ ਜਾਏ। ਹੁਣ ਇਹ ਕਦ ਤੱਕ ਹੋਏਗੀ ਇਸ ਦਾ ਕੋਈ ਜਿਹੜਾ ਅਨੁਮਾਨ ਨਹੀਂ ਲਗਾਇਆ ਜਾ ਸਕਦਾ, ਕੋਈ ਐਸਟੀਮੇਸ਼ਨ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਇੱਕ ਪਾਸਿਓਂ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਜਿਹੜੀਆਂ ਇਲੀਗਲ ਮਾਈਨਿੰਗ ਸਾਈਟਸ ਨੇ ਜਾਂ ਜਿਹੜੇ ਵਪਾਰੀ ਇਲੀਗਲ ਮਾਈਨਿੰਗ ਕਰ ਰਹੇ ਆ, ਅਸੀਂ ਉਹਨਾਂ ਨੂੰ ਫੜ ਰਹੇ ਹਾਂ, ਲੇਕਿਨ ਇਸ ਦੇ ਉਲਟ ਜਿਹੜੀਆਂ ਚੀਜ਼ਾਂ ਹੁੰਦੀਆਂ ਹੋਈਆਂ ਦਿਖਦੀਆਂ ਨੇ, ਜਿਹੜੇ ਵਿਰੋਧੀ ਧਿਰ ਜਿਸ ਵਕਤ ਆਮ ਆਦਮੀ ਪਾਰਟੀ ਨੂੰ ਜਾਂ ਸੱਤਾ ਧਿਰ ਨੂੰ ਜਿਸ ਵਕਤ ਘੇਰਦੀ ਹੈ ਤਦ ਕੁਝ ਹੋਰ ਆਂਕੜੇ ਨਿਕਲ ਕੇ ਆਉਂਦੇ ਨੇ। ਲੇਕਿਨ ਅੱਜ ਜਿਹੜੇ ਮੰਤਰੀ ਨੇ ਬਰਿੰਦਰ ਗੋਇਲ, ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਉਹਨਾਂ ਨੇ ਕਿਹਾ, ਕਹਿੰਦੇ ਕਿ ਅਸੀਂ ਵਚਨਬੱਧ ਹਾਂ, ਅਸੀਂ ਲੋਕਾਂ ਦੇ ਨਾਲ ਜਿਹੜਾ ਹੈ ਉਹ ਵਾਅਦਾ ਕੀਤਾ ਸੀ ਕਿ ਉਹਨਾਂ ਨੂੰ ਸਸਤੀ ਰੇਤ ਤੇ ਸਸਤੀ ਸਸਤੀ ਬਜਰੀ ਜਿਹੜੀ ਹੈ ਉਹ ਮਿਲੇਗੀ। ਕਹਿੰਦੇ ਅਸੀਂ ਕੋਸ਼ਿਸ਼ ਇਹ ਕੀਤੀ ਹੈ ਕਿ ਹੁਣ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਸਾਢੇ ਪੰਜ ਰੁਪਏ ਪ੍ਰਤੀ ਕਿਊਬਿਕ ਫੁੱਟ ਦੇ ਹਿਸਾਬ ਦੇ ਨਾਲ ਜਿਹੜਾ ਉਹ ਰੇਤ ਤੇ ਬਜਰੀ ਮਿਲੇ। ਉਹਨਾਂ ਨੇ ਕੁਝ ਆਂਕੜੇ ਵੀ ਸਾਂਝੇ ਕੀਤੇ ਨੇ ਥਿੰਦ ਸਾਹਿਬ, ਜਿਸ ਦੇ ਵਿੱਚ ਉਹਨਾਂ ਨੇ ਇਹ ਕਿਹਾ, ਕਹਿੰਦੇ ਕਿ ਸਾਡੇ ਕੋਲ ਮੌਜੂਦਾ ਜਿਹੜੀ ਹੈ ਉਹ ਤਿਹੱਤਰ ਜਨਤਕ ਮਾਈਨਿੰਗ ਸਾਈਟਾਂ ਨੇ ਔਰ ਚਾਲੀ ਜਿਹੜੀਆਂ ਨੇ ਕਮਰਸ਼ੀਅਲ ਮਾਈਨਿੰਗ ਸਾਈਟਾਂ ਨੇ।
ਹੂੰ ਹੂੰ
ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਦੀ ਗਿਣਤੀ ਜਿਹੜੀ ਹੈ ਉਹ ਵਧਾਵਾਂਗੇ ਔਰ ਕਹਿੰਦੇ ਸਾਡਾ ਟੀਚਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਡੇਢ ਸੌ ਜਨਤਕ ਮਾਈਨਿੰਗ ਸਾਈਟਸ ਹੋਣ ਤੇ ਸੌ ਜਿਹੜੀਆਂ ਨੇ ਵਪਾਰਕ ਮਾਈਨਿੰਗ ਸਾਈਟਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਖੋਲ੍ਹੀਆਂ ਜਾਣ। ਕਹਿੰਦੇ ਹਾਲੇ ਸਾਡੇ ਕੋਲ ਐਂਪਲ ਅਮਾਉਂਟ ਜਿਹੜੀ ਹੈ ਰੇਤ ਔਰ ਬਜਰੀ ਦੀ ਹੈਗੀ ਹੈ। ਕਹਿੰਦੇ ਕਿਉਂਕਿ ਜਿਹੜੀਆਂ ਤਿਹੱਤਰ ਜਨਤਕ ਮਾਈਨਿੰਗ ਸਾਈਟਾਂ ਨੇ ਉਹਨਾਂ ਦੇ ਵਿੱਚੋਂ ਕੁੱਲ ਮਿਲਾ ਕੇ ਜਿਹੜਾ ਹੈ ਸੰਤਾਲੀ ਪੁਆਇੰਟ ਉੱਨੀ ਲੱਖ ਮੈਟ੍ਰਿਕ ਟਨ ਜਿਹੜੀ ਹੈ ਰੇਤਾ ਵਰਤੀ ਜਾ ਸਕਦੀ ਹੈ, ਜਿਸ 'ਚੋਂ ਅਸੀਂ ਸਿਰਫ ਅਠਾਰਾਂ ਪੁਆਇੰਟ ਅਠੱਤੀ ਲੱਖ ਰੇਤਾ ਵਰਤੀ ਹੈ। ਦੂਜੇ ਪਾਸੇ ਉਹ ਕਹਿੰਦੇ ਜਿਹੜੀਆਂ ਚਾਲੀ ਵਪਾਰਕ ਸਾਈਟਾਂ ਨੇ ਉਹਨਾਂ ਦੇ ਵਿੱਚ ਇੱਕ ਸੌ ਅਠੱਤੀ ਪੁਆਇੰਟ ਅਠਾਹਠ ਲੱਖ ਮੈਟ੍ਰਿਕ ਟਨ ਜਿਹੜੀ ਹੈ ਉਹ ਰੇਤਾ ਬਜਰੀ ਵਰਤੀ ਜਾ ਸਕਦੀ ਹੈ। ਉਹਦੇ ਵਿੱਚੋਂ ਕਹਿੰਦੇ ਆਪਾਂ ਸਿਰਫ ਚੌਂਤੀ ਲੱਖ ਜਿਹੜੀ ਹੈ ਮੈਟ੍ਰਿਕ ਟਨ ਰੇਤਾ ਔਰ ਬਜਰੀ ਕੱਢੀ ਹੈ ਹਾਲੇ ਤੱਕ। ਕਹਿੰਦੇ ਹਾਲੇ ਉੱਥੇ ਵੀ ਸਾਡੇ ਕੋਲ ਇੱਕ ਸੌ ਬੱਤੀ ਪੁਆਇੰਟ ਨੜਿਨਵੇਂ ਲੱਖ ਮੈਟ੍ਰਿਕ ਟਨ ਜਿਹੜੀ ਹੈ ਵੱਧ ਰੇਤਾ ਪਈ ਹੈ। ਇਸ ਕਰਕੇ ਕਹਿੰਦੇ ਲੋਕਾਂ ਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਸਤੀ ਰੇਤਾ ਬਜਰੀ ਜਿਹੜੀ ਹੈ ਲੋਕਾਂ ਨੂੰ ਮਿਲੇਗੀ।
ਤੇ ਬਾਕੀ ਜਿਹੜੀ ਤਿੰਨ ਸੌ ਯੂਨਿਟ ਬਿਜਲੀ ਮੁਫਤ ਮਿਲਦੀ ਆ, ਇਹਦੇ ਗਲਤ ਮੀਟਰ ਵੀ ਲੱਗੇ ਹੋਏ ਨੇ ਕਈ,
ਥਿੰਦ ਸਾਹਿਬ, ਬਹੁਤ ਜ਼ਿਆਦਾ ਗਲਤ ਜਿਹੜੇ ਨੇ ਮੀਟਰ ਲੱਗੇ ਨੇ, ਕਿਉਂਕਿ ਜਿਸ ਦਿਨ ਇਹ ਐਲਾਨ ਹੋਇਆ ਸੀ ਪੰਜਾਬ ਸਰਕਾਰ ਦੇ ਵੱਲੋਂ ਕਿ ਤਿੰਨ ਸੌ ਯੂਨਿਟ ਬਿਜਲੀ ਦੇ ਮੁਫਤ ਮਿਲਣਗੇ ਪ੍ਰਤੀ ਮਹੀਨਾ, ਇੱਕ ਮਹੀਨੇ ਦਾ ਤਿੰਨ ਸੌ ਯੂਨਿਟ ਜਿਹੜਾ ਹਰ ਪ-, ਹਰ ਜਿਹੜਾ ਘਰ ਹੈ ਉਹ ਯੂਜ਼ ਕਰ ਸਕਦਾ।
ਹਰ ਮੀਟਰ।
ਹੁਣ ਦੋ ਮਹੀਨੇ ਦੇ ਬਾਅਦ ਸਾਡਾ ਬਿੱਲ ਆਉਂਦਾ ਤਾਂ ਆਉਂਦੇ ਛੇ ਸੌ ਮੀਟਰ, ਜਿਹੜੇ ਛੇ ਸੌ ਯੂਨਿਟ ਹੋ ਗਏ ਫ੍ਰੀ। ਲੋਕਾਂ ਨੇ ਕੀ ਕਰਨਾ ਸ਼ੁਰੂ ਕੀਤਾ, ਇੱਕੋ ਘਰ ਦੇ ਵਿੱਚ ਦੋ ਦੋ ਮੀਟਰ, ਕਈਆਂ ਨੇ ਤਾਂ ਤਿੰਨ ਸਭ ਤਿੰਨ ਤਿੰਨ ਮੀਟਰ ਲਾ ਲਏ ਘਰਾਂ ਦੇ ਵਿੱਚ ਕਿ ਸਾਨੂੰ ਜਿਹੜਾ ਉਹ ਬਿਜਲੀ ਮੁਫਤ ਮਿਲ ਜੇਗੀ।
ਹੂੰ
ਗਰਮੀਆਂ ਦੇ ਵਿੱਚ ਹਾਲਾਤ ਇੰਨੇ ਮਾੜੇ ਹੋ ਗਏ ਕਿ ਜਿਹੜੀ ਬਿਜਲੀ ਹੈ ਉਹਦੇ ਵੱਡੇ ਵੱਡੇ ਪਾਵਰ ਕੱਟ ਲਗਾਉਣੇ ਪਏ, ਜਿਹਦੇ ਕਾਰਨ ਜਿਹੜਾ ਉਹ ਲੋਕਾਂ ਨੂੰ ਬੜੀ ਪਰੇਸ਼ਾਨੀ ਹੋਈ। ਲੇਕਿਨ ਹੁਣ ਇਸ ਦੇ ਉੱਤੇ ਜਿਹੜੀ ਹੈ ਉਹ ਕਾਰਵਾਈ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਹੁਣ ਸਰਦੀਆਂ ਆ ਗਈਆਂ ਤਾਂ ਕਰਕੇ ਥੋੜ੍ਹਾ ਸਮਾਂ ਵੀ ਜਿਹੜਾ ਉਹ P S P C L ਕੋਲ ਹੈਗਾ ਹੈ ਤੇ ਉਹਨਾਂ ਨੇ ਇਹ ਤਿਆਰੀ ਕੀਤੀ ਹੈ ਕਿ ਆਪਾਂ ਇੱਕ ਕਮੇਟੀ ਬਣਾ ਕੇ ਜਿਹੜਾ ਉਹ ਇਹ ਜਾਂਚ ਕਰਾਂਗੇ ਕਿੰਨਿਆਂ ਦੇ ਘਰਾਂ ਦੇ ਵਿੱਚ ਜਿਹੜੇ ਨੇ ਇਸ ਤਰੀਕੇ ਦੇ ਮੀਟਰ ਵਾਧੂ ਲੱਗੇ ਨੇ। ਇਹਦੇ ਉੱਤੇ ਇੱਕ ਜਿਹੜਾ ਜ਼ੋਨ ਕ੍ਰੀਏਟ ਕੀਤਾ ਗਿਆ ਉਹ ਇਹ ਕੀਤਾ ਗਿਆ ਕਿ ਇਹ ਦੇਖਿਆ ਜਾ ਰਿਹਾ ਕਿ ਜਿਸ ਦਿਨ ਤੋਂ ਤਿੰਨ ਸੌ ਯੂਨਿਟ ਫ੍ਰੀ ਜਿਹੜੇ ਨੇ ਉਹਦਾ ਐਲਾਨ ਕੀਤਾ ਗਿਆ, ਉਸ ਤੋਂ ਬਾਅਦ ਕਿੰਨੇ ਮੀਟਰ ਲੱਗੇ ਨੇ, ਕਿੱਥੇ ਕਿੱਥੇ ਲੱਗੇ ਨੇ, ਪਹਿਲਾਂ ਉਹਨਾਂ ਦੀ ਜਾਂਚ ਕੀਤੀ ਜਾਏਗੀ।
ਅਡਾਨੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਕੀਤਾ ਗਿਆ ਕਿ ਉਹਨਾਂ ਨੇ ਢਾਈ ਸੌ ਮਿਲੀਅਨ ਡਾਲਰ ਦੀ ਰਿਸ਼ਵਤਖੋਰੀ ਤੇ ਫਰਾਡ ਕੀਤਾ ਹੈ ਸੋਲਰ ਕੰਟਰੈਕਟ ਲੈਣ ਲਈ। ਇਹਦੀ ਚਰਚਾ ਹਿੰਦੁਸਤਾਨ ਦੇ ਵਿੱਚ ਕਿੰਨੀ ਕੁ ਹੈ?
ਬਿਲਕੁਲ, ਇਸ ਦੀ ਚਰਚਾ ਬਹੁਤ ਜ਼ਿਆਦਾ ਹੈ ਥਿੰਦ ਸਾਹਿਬ, ਕਿਉਂਕਿ ਜਿਸ ਵਕਤ ਅਸੀਂ ਅ, ਅਡਾਨੀ ਗਰੁੱਪ ਦੀ ਗੱਲ ਕਰਦੇ ਹਾਂ, ਇਸ ਦੇ ਚੇਅਰਮੈਨ ਨੇ ਅਡਾਨੀ, ਗੌਤਮ ਅਡਾਨੀ, ਜਿਨ੍ਹਾਂ ਦੇ ਉੱਤੇ ਇਹ ਕੇਸ ਦਰਜ ਹੋਇਆ, ਅਰਬਾਂ ਡਾਲਰ ਜਿਹੜੇ ਨੇ ਉਸਦੀ ਜਿਹੜੀ ਹੈ ਉਹ ਰਿਸ਼ਵਤਖੋਰੀ ਦੀ ਜਿਹੜੀ ਹੈ ਉਹ ਕੰਪਲੇਂਟ ਦਰਜ ਹੋਈ ਹੈ।
ਨਿਊਯਾਰਕ 'ਚ?
ਇਹ ਕਿਹਾ ਜਾ ਰਿਹਾ ਸੀਗਾ ਕਿ ਉੱਥੇ ਜਿਹੜਾ ਇੱਕ ਪੂਰਾ ਇੱਕ ਬ੍ਰਾਂਡ ਦਾ ਸ਼ੋ ਜਿਹੜਾ ਸ਼ੁਰੂ ਕਰਨ ਦੇ ਪਹਿਲਾਂ ਜਿਹੜਾ ਇਹ ਸਾਰੀ ਚੀਜ਼ਾਂ ਜਿਹੜੀਆਂ ਨੇ ਸਾਹਮਣੇ ਆਈਆਂ, ਇਸ ਦੇ ਉੱਤੇ ਕੇਸ ਦਰਜ ਹੋਏ ਨੇ। ਉਹਨਾਂ ਦੇ ਨਾਲ ਕੁਝ ਹੋਰ ਉਹਨਾਂ ਦੇ ਸਾਥੀ ਸੀਗੇ। ਕੁੱਲ ਮਿਲਾ ਕੇ ਜੇਕਰ ਗੱਲ ਕਰੀਏ ਗਿਆਰਾਂ ਕੁ ਬੰਦੇ ਨੇ ਜਿਨ੍ਹਾਂ ਦੇ ਉੱਤੇ ਕੇਸ ਦਰਜ ਹੋਇਆ। ਇਸ ਦੇ ਉੱਤੇ ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਕਿ ਅੱਜ ਵੀ ਉਹਨਾਂ ਨੇ ਇੱਕ ਜਿਹੜਾ ਉਹ ਸੱਠ ਕਰੋੜ ਡਾਲਰ ਦੇ ਜਿਹੜੇ ਬੌਂਡ ਨੇ ਉਹ ਰੱਦ ਕਰ ਦਿੱਤੇ ਜਿਹੜੇ ਅਨਾਉਂਸ ਕਰਨ ਦੇ ਲਈ ਗਏ ਸੀਗੇ, ਕਿਉਂਕਿ ਇਹ ਸਾਰੇ ਕੇਸ ਜਿਹੜੇ ਨੇ ਉਹਨਾਂ ਦੇ ਉੱਤੇ ਹੁਣ ਪਾਏ ਗਏ ਨੇ। ਔਰ ਇਸ ਦੇ ਉੱਤੇ ਜਿਹੜਾ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਸੂਰਜੀ ਊਰਜਾ ਦਾ ਠੇਕਾ ਲੈਣ ਦੇ ਲਈ ਉਹ ਭਾਰਤੀ ਅਧਿਕਾਰੀਆਂ ਨੂੰ ਉਹਨਾਂ ਨੇ ਰਿਸ਼ਵਤ ਵੀ ਦਿੱਤੀ ਸੀਗੀ। ਇਸ ਦੇ ਉੱਤੇ ਜਿਹੜਾ ਹੁਣ ਕੇਸ ਦਰਜ ਹੋਇਆ, ਇਸ ਦੇ ਉੱਤੇ ਪੰਜਾਬ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਹੋ ਸਕਦਾ ਹੈ, ਕਿਉਂਕਿ ਜਿਸ ਤਰੀਕੇ ਦਾ ਇਹ ਕੇਸ ਦਰਜ ਹੋਇਆ, ਜਿਹੜੀ ਸਟਾਕ ਮਾਰਕੀਟ ਹੈ ਉਹ ਕਿਉਂਕਿ ਸਟਾਕ ਮਾਰਕੀਟ ਦੇ ਵਿੱਚ ਇੱਕ ਇੱਕ ਚੀਜ਼ ਲੋਕ ਦੇਖਦੇ ਨੇ ਔਰ ਉਹ ਸਟਾਕ ਮਾਰਕੀਟ ਜਿਹੜੀ ਗ੍ਰਾਫ ਅਪ ਐਂਡ ਡਾਊਨ ਹੁੰਦੇ ਨੇ ਉਹ ਬਹੁਤ ਜ਼ਿਆਦਾ ਵੇਰੀਏਸ਼ਨ ਕ੍ਰੀਏਟ ਕਰਦੇ ਨੇ।
ਹੂੰ ਸੋ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ, ਕਿਹੜੇ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਹੈ ਜੀ?
ਥਿੰਦ ਸਾਹਿਬ, ਇਹ ਇੱਕ ਬਹੁਤ ਇੰਟਰਸਟਿੰਗ ਜਿਹੀ ਗੱਲ ਹੈ। ਹਾਲੇ ਆਮ ਆਦਮੀ ਪਾਰਟੀ ਨੇ ਲਿਸਟ ਤਾਂ ਅੱਜ ਜਾਰੀ ਕਰ ਦਿੱਤੀ, ਇਹ ਦਿੱਲੀ ਦੀ ਲਿਸਟ ਜਾਰੀ ਕੀਤੀ ਹੈ। ਦਿੱਲੀ ਦੇ ਵਿੱਚ ਚੋਣਾਂ ਹਾਲੇ ਹੋਣੀਆਂ ਅਗਲੇ ਸਾਲ ਨੇ, ਹਾਲੇ ਇਲੈਕਸ਼ਨ ਕਮਿਸ਼ਨ ਨੇ ਤਰੀਕ ਵੀ ਅਨਾਉਂਸ ਨਹੀਂ ਕੀਤੀ, ਲੇਕਿਨ ਆਮ ਆਦਮੀ ਪਾਰਟੀ ਨੇ ਅੱਜ ਆਪਣੀ ਪਹਿਲੀ ਲਿਸਟ ਜਿਹੜੀ ਹੈ ਕੈਂਡੀਡੇਟਸ ਦੀ ਜਾਰੀ ਕਰ ਦਿੱਤੀ ਹੈ। ਇਹ ਲਿਸਟ ਦੇ ਜਿਹੜਾ ਬ੍ਰਹਮਾ ਸਿੰਘ ਤੰਵਰ ਨੂੰ ਜਿਹੜਾ ਟਿਕਟ ਦਿੱਤੀ ਗਈ ਹੈ, ਕਿਰਾਰੀ ਤੋਂ ਅਨਿਲ ਝਾਅ ਨੂੰ, ਵਿਸ਼ਵਾ ਵਿਸ਼ਵਨਗਰ ਤੋਂ ਜਿਹੜਾ ਉਹ ਦੀਪਕ ਸਿੰਗਲਾ ਨੂੰ, ਰੋਹਤਾਸ।
ਜ਼ਰਾ ਦੁਬਾਰਾ ਦੱਸੋਗੇ ਜੀ, ਤੁਹਾਡੀ ਆਵਾਜ਼ ਕੱਟੀ ਗਈ ਸੀ ਵਿਚਕਾਰ। ਲਿਸਟ ਦੇ ਬਾਰੇ ਚ ਦੁਬਾਰਾ ਜੇ ਦੱਸ ਸਕੋ। ਹਾਂਜੀ।
ਬਿਲਕੁਲ, ਇਹ ਲਿਸਟ ਜਿਹੜੀ ਥਿੰਦ ਸਾਹਿਬ ਜਾਰੀ ਕੀਤੀ ਗਈ, ਇਹ ਦਿੱਲੀ ਦੀ ਲਿਸਟ ਜਾਰੀ ਕੀਤੀ ਗਈ ਹੈ।
ਹੂੰ ਹੂੰ
ਦਿੱਲੀ ਦੇ ਵਿੱਚ ਜਿਹੜਾ ਉਹ ਚੋਣਾਂ ਹਜੇ ਅਗਲੇ ਸਾਲ ਹੋਣੀਆਂ ਨੇ। ਹਾਲੇ ਇਲੈਕਸ਼ਨ ਕਮਿਸ਼ਨ ਨੇ ਜਿਹੜਾ ਉਹ ਕੋਈ ਐਲਾਨ ਨਹੀਂ ਕੀਤੀਆਂ ਤਰੀਕਾਂ, ਲੇਕਿਨ ਅੱਜ ਪਹਿਲੀ ਜਿਹੜੀ ਲਿਸਟ ਹੈ ਉਹ ਆਮ ਆਦਮੀ ਪਾਰਟੀ ਨੇ ਜਾਰੀ ਕਰ ਦਿੱਤੀ ਗਿਆਰਾਂ ਕੈਂਡੀਡੇਟਸ ਦੀ। ਇਸ ਦੇ ਵਿੱਚ ਛਤਰਪੁਰ ਤੋਂ ਬ੍ਰਹਮਾ ਸਿੰਘ ਤੰਵਰ ਜਿਹੜੇ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ, ਕਿਰਾਰੀ ਤੋਂ ਅਨਿਲ ਝਾਅ ਨੂੰ ਦਿੱਤੀ ਗਈ ਹੈ, ਵਿਸ਼ਵਾਸ ਨਗਰ ਤੋਂ ਦੀਪਕ ਸਿੰਗਲਾ ਨੂੰ ਦਿੱਤੀ ਗਈ ਹੈ, ਰੋਹਤਾਸ ਨਗਰ ਤੋਂ ਸਰੀਤਾ ਸਿੰਘ ਨੂੰ ਦਿੱਤੀ ਗਈ ਹੈ, ਲਕਸ਼ਮੀ ਨਗਰ ਤੋਂ ਬੀਬੀ ਤਿਆਗੀ ਨੂੰ ਦਿੱਤੀ ਗਈ ਹੈ, ਜਿਹੜਾ ਬਦਰਪੁਰ ਹੈ ਉੱਥੋਂ ਦੀ ਜਿਹੜਾ ਹੈ ਰਾਮ ਸਿੰਘ ਨੂੰ ਦਿੱਤੀ ਗਈ ਹੈ, ਸੀਲਮਪੁਰ ਤੋਂ ਜ਼ੈਬਰ ਜਿਹੜੇ ਚੌਧਰੀ ਨੇ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਇਹ ਪਹਿਲੀ ਸੂਚੀ ਹੈ, ਲੇਕਿਨ ਅੱਗੇ ਅੱਗੇ ਕਹਿੰਦੇ ਅਸੀਂ ਹੋਰ ਜਿਹੜੀ ਪੂਰੀ ਆਪਣੇ ਕੈਂਡੀਡੇਟਸ ਦੀ ਸੂਚੀ ਹੈ ਜਲਦ ਜਾਰੀ ਕਰ ਦੇਵਾਂਗੇ।
ਇਹ ਐਮ ਐਲ ਏਜ਼ ਦੇ ਉਮੀਦਵਾਰ ਨੇ ਜੀ?
ਜੀ ਬਿਲਕੁਲ।
ਅੱਛਾ ਅਨੂਜਾ ਜੀ, ਸਾਨੂੰ ਦੱਸੋ ਵਾਤਾਵਰਨ ਬਾਰੇ ਕਿਵੇਂ, ਸਮੌਗ ਦਾ ਕੀ ਹਾਲ ਹੈ? ਕਿਸਾਨਾਂ ਨੇ ਮੇਰਾ ਖਿਆਲ ਰਿਕੁਐਸਟ ਕੀਤੀ ਸੀ ਕਿ ਸਰਵੇਖਣ ਕਰਵਾਇਆ ਜਾਏ, ਸਟੱਡੀ ਕਰਵਾਈ ਜਾਏ, ਉਸ ਮੰਗ ਦਾ ਕੀ ਅਰਥ ਹੈ?
ਬਿਲਕੁਲ, ਦੇਖੋ ਥਿੰਦ ਸਾਹਿਬ, ਇਸ ਵਕਤ ਅਸੀਂ ਹਰ ਰੋਜ਼ ਆਪਣੇ ਸਰੋਤਿਆਂ ਦੇ ਨਾਲ ਵੀ ਖਬਰ ਸਾਂਝੀ ਕਰਦੇ ਹਾਂ ਕਿ A Q I, air quality index ਜਿਹੜਾ ਹੈ ਲਗਾਤਾਰ ਵਰਸਟ ਕੇਸ ਸਿਨੈਰੀਓ ਦੇ ਵੱਲ ਮੂਵ ਕਰੀ ਜਾ ਰਿਹਾ ਹੈ। ਇਸ ਦੇ ਵਕਤ ਜਿਹੜਾ ਇਸ ਵਕਤ ਲਗਾਤਾਰ ਸਕੂਲ ਕਾਲਜ ਬੰਦ ਕੀਤੇ ਜਾ ਰਹੇ ਨੇ, ਲੇਕਿਨ ਕਾਰਨ ਇੱਕ ਮੰਨਿਆ ਜਾ ਰਿਹਾ, ਦੋਸ਼ ਦੋਸ਼ੀ ਸਿਰਫ ਇੱਕ ਮੰਨੇ ਜਾ ਰਹੇ ਨੇ, ਉਹ ਕਿਸਾਨ। ਹਰ ਵਾਰ ਕਹਿ ਦਿੱਤਾ ਜਾਂਦਾ ਹੈ ਕਿ ਕਿਸਾਨ ਜਿਹੜੇ ਨੇ ਪਰਾਲੀ ਨੂੰ ਅੱਗ ਲਗਾ ਰਹੇ ਨੇ ਤਾਂ ਕਰਕੇ ਪ੍ਰਦੂਸ਼ਣ ਹੋ ਰਿਹਾ, ਲੇਕਿਨ ਅੱਜ ਅਸੀਂ ਖੁਦ ਗੱਲ ਕੀਤੀ ਹਰਮੀਤ ਸਿੰਘ ਕਾਦੀਆਂ ਜਿਹੜੇ ਕਿਸਾਨਾਂ ਦੇ ਲੀਡਰ ਨੇ ਉਹਨਾਂ ਦੇ ਨਾਲ, ਉਹ ਕਹਿੰਦੇ ਕਿ ਪੂਰਨ ਤੌਰ ਤੇ ਕਿਸਾਨ ਗਲਤ ਨਹੀਂ ਹੈ। ਕਹਿੰਦੇ ਅਸੀਂ ਮੰਨਦੇ ਹਾਂ ਕਿ ਕੁਝ ਹਿੱਸਾ ਇਸ ਪ੍ਰਦੂਸ਼ਣ ਦੇ ਵਿੱਚ ਕਿਸਾਨਾਂ ਦੀ ਪਰਾਲੀ ਨੂੰ ਅੱਗ ਲਗਾਉਣ ਦਾ ਹੋ ਸਕਦਾ ਹੈ, ਲੇਕਿਨ ਪੂਰਾ ਸਮੋਗ ਜਿਹੜਾ ਉਹ ਕਿਸਾਨਾਂ ਦੀ ਪਰਾਲੀ ਨੂੰ ਅੱਗ ਲਗਾਉਣ ਕਰਕੇ ਨਹੀਂ ਹੈ। ਕਹਿੰਦੇ ਅਗਰ ਅਸੀਂ ਪਿਛਲੇ ਸਾਲ ਦੀ ਗੱਲ ਕਰੀਏ, ਪਿਛਲੇ ਤੋਂ ਪਿਛਲੇ ਸਾਲ ਦੀ ਗੱਲ ਕਰੀਏ, ਐਤਕੀ ਕਹਿੰਦੇ ਸੱਠ ਫੀਸਦ ਜਿਹੜੀ ਹੈ ਉਹ ਪਰਾਲੀ ਨੂੰ ਘੱਟ ਅੱਗ ਲੱਗੀ ਹੈ, ਤੇ ਫਿਰ ਕਹਿੰਦੇ ਏਅਰ ਕੁਆਲਿਟੀ ਇੰਡੈਕਸ ਖਰਾਬ ਕਿਵੇਂ ਹੋ ਰਿਹਾ, ਐਤਕੀ ਸਮੋਗ ਜ਼ਿਆਦਾ ਕਿਵੇਂ ਹੋ ਰਹੀ ਹੈ? ਕਹਿੰਦੇ ਇਸ ਦੇ ਹੋਰ ਬਹੁਤ ਸਾਰੇ ਕਾਰਨ ਹੋ ਸਕਦੇ ਨੇ। ਕਹਿੰਦੇ ਇਸ ਕਰਕੇ ਅਸੀਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਕਹਿੰਦੇ ਆ ਕਿ ਤੁਸੀਂ ਸਰਵੇਖਣ ਕਰਵਾਓ, ਸਰਵੇ ਕਰਵਾਓ, ਸਟੱਡੀ ਕਰਵਾਓ ਤਾਂ ਕਿ ਇਸ ਦੇ ਐਕਚੁਅਲ ਫੈਕਟਰਸ ਨਿਕਲ ਕੇ ਸਾਹਮਣੇ ਆਉਣ। ਕਹਿੰਦੇ ਕੁਝ ਵੀ ਹੋ ਸਕਦੇ ਨੇ, ਆਟੋਮੋਬਾਈਲ ਇੰਡਸਟਰੀ ਇੰਨੀ ਜ਼ਿਆਦਾ ਵੱਧ ਗਈ ਹੈ, ਉਹਦਾ ਪ੍ਰਦੂਸ਼ਣ ਵੀ ਹੋ ਸਕਦਾ ਹੈ, ਸਾਡੇ ਵਹੀਕਲਸ ਜਿਹੜੇ ਨੇ ਉਹ ਬਹੁਤ ਜ਼ਿਆਦਾ ਵੱਧ ਗਏ ਨੇ, ਉਹਨਾਂ ਦਾ ਪ੍ਰਦੂਸ਼ਣ ਵੀ ਹੋ ਸਕਦਾ ਹੈ, ਲੇਕਿਨ ਕਹਿੰਦੇ ਗਲੋਬਲ ਵਾਰਮਿੰਗ, ਕਲਾਈਮੈਟਿਕ ਚੇਂਜਸ ਜਿਹੜੇ ਨੇ ਉਹਨਾਂ ਉਹ ਵੀ ਇੱਕ ਕਾਰਨ ਹੋ ਸਕਦੇ ਨੇ। ਕਹਿੰਦੇ ਜਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਜਿਹੜੀ ਹੈ ਇਹਦਾ ਸਰਵੇਖਣ ਕਰਵਾਇਆ ਜਾਏ ਜਾਂ ਕਿਸੇ ਮੈਡੀਕਲ ਯੂਨੀਵਰਸਿਟੀ ਤੋਂ ਇਹਦਾ ਸਰਵੇਖਣ ਕਰਵਾਇਆ ਜਾਏ। ਕਹਿੰਦੇ ਪੂਰਨ ਤੌਰ ਤੇ ਕਿਸਾਨਾਂ ਨੂੰ ਦੋਸ਼ ਦੇਣਾ ਗਲਤ ਹੈ।
ਬਾਰਿਸ਼ ਪੈਣ ਦੀ ਕੋਈ ਸੰਭਾਵਨਾ ਹੈ ਜੀ?
ਦੇਖੋ ਥਿੰਦ ਸਾਹਿਬ, ਹਾਲੇ ਤੱਕ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਇੱਕ ਹਫ਼ਤੇ ਦੀ ਸੂਚੀ ਜਾਰੀ ਕੀਤੀ ਗਈ, ਉਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਤਾਪਮਾਨ ਦੇ ਵਿੱਚ ਗਿਰਾਵਟ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਜ਼ਰੂਰ ਆ ਸਕਦੀ ਹੈ, ਲੇਕਿਨ ਅਗਲੇ ਇੱਕ ਹਫ਼ਤੇ ਤੱਕ ਮੀਂਹ ਕਣੀ ਦੀ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ।
Anuja Sharma ਜੀ, ਮਿਹਰਬਾਨੀ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ।
ਕੁਝ ਹੋਰ ਹੈ।
Red F M.